ਫਕੀਰ ਦੀ ਏਜੰਸੀ ਦਾ ਆਪਾਂ ਨਾ ਕਿ ਤੁਜੀ ਰੈਗੂ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਠੀਕ ਹੈ ਨਾ ਚਲੋ ਲੰਮੀ ਚੌੜੀ ਗੱਲਬਾਤ ਹੋਈਆਂ ਸਾਰੇ ਆਗੂ ਸਹਿਵਾ ਖੜੇ ਆ ਅਸੀਂ ਆਥਨ ਤੱਕ ਡੀਕ ਰਹੇ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਉਹ ਹੈਈ ਵਾਲਾ ਬਿਨਾਂ ਸ਼ਰਤ ਰਹਿਈ ਹੈ ਇੰਦੱਲਾ ਸੋ ਇਹ ਆਥਨ ਤੱਕ ਕੀ ਕਰਦੇ ਨੇ ਕਿ ਪ੍ਰਸ਼ਾਸਨ ਨੇ ਦੇਖਣਾ ਆਥਨ ਤੱਕ ਸਾਡਾ ਡੀਕਣਾ ਉਹ ਤੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਸਹੀ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਲੇ ਨੰਗੀ ਨਹੀਂ ਹਲੇ 12 ਮਈ ਤੱਕ ਦਾ ਸਮਾਂ ਆਏਗਾ ੜੀਕਦੇ ਨਹੀਂ ਅਗਲਾ ਪ੍ਰੋਗਰਾਮ ਅਸ ਤੋਂ ਦੁਆਰਾ ਫਿਰ ਲਾਤੇ ਇੱਥੇ ਮਤਲਬ ਹੈ ਜੀ ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀਗੀ ਜਿਵੇਂ ਕੋਈ ਕਹ ਰਿਹਾ ਵੀ ਉੱਥੇ ਰੱਖਣੀ ਜਾਂ ਬਰਨਾਲੇ ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ ਮੀਟਿੰਗਾਂ ਕਰਨੀਆਂ ਜੀ ਕਈ ਮੀਟਿੰਗਾਂ ਹੋ ਗਈਆਂ ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ ਹੂੰ ਸਾਨੂੰ ਜਿਹੜੇ ਰੁਝੇਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ ਦਿਨ ਸਾਰੇ ਰੁਝੇ ਹੋਏ ਆ ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ ਮੈਂ ਵੀ ਇਧਰ ਅਸੀਂ ਨੇੜੇ țeੜੇ ਸੀਗੇ ਹੂੰ ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ ਇਧਰ ਮਾਨਸਾ ਤੋਂ ਇਧਰ ਆਏ ਨੇ ਅਸੀਂ ਇਹ ਅਸੀਂ ਫਾਇਰ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਬੈਠਣਾ ਇੱਥੇ ਫੂਲ ਅਸੀਂ ਮੰਗਾ ਕੀ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਕੋਈ ਤਾਂ ਕੋਈ ਹੈ ਹੀ ਨਹੀਂ ਮੰਗੋ ਉਹੀ ਹੈ ਮੇਰੇ ਆ ਕਰਨ ਦੀ ਕੱਲੀ ਨਹੀਂ ਜੀ ਤੈਨੂੰ ਮੰਗਾ ਜੀ ਅੱਛਾ ਮੇਰੀ ਰਿਹਾ ਕਰਨ ਵਾਲੀ ਦੂਜੀ ਜਿਹੜੀ ਹੈਗੀ ਐ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ ਤਿੰਨ ਤਰੀਕ ਨੂੰ ਤੀਜੀ ਜੋ ਉੱਥੇ ਨੁਕਸਾਨ ਕੀਤਾ ਕੋਈ ਵਾਹਨ ਭੰਨਿਆ ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੇ ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨੀ ਇਹ ਤਿੰਨ ਮੰਗਾਂ ਤੇ ਲਿਖਤੀ ਸਮਝੌਤਾ ਹੋਇਆ ਸਾਈਨ ਹੋਇਆ ਦੋਨੇ ਤਰ੍ਹਾਂ ਦੇ ਤਿੰਨੇ ਮੰਗਾਂ ਹੁਣ ਹੈਗੇ ਵੀ ਜੇ ਤਿੰਨੇ ਮੰਗਾਂ ਦਾ ਨਿਪਟਾਰਾ ਆਥਨ ਟੱਕਰ ਹੋ ਜਾਂਦਾ ਅਸੀਂ ਆਥਨ ਟੱਕਰ ਵੇਟ ਕਰਾਂਗੇ ਸ਼ਾਮ ਟੱਕਰ ਫਿਰ ਓਕੇ ਹੈ ਜੇ ਨਵਟਾਰਾ ਤਿੰਨਾ ਦਾ ਨਹੀਂ ਹੁੰਦਾ ਫੇਰ ਅਗਾਹ ਜਿਹੜਾ ਅਸੀਂ ਦਵਾਰੇ ਬੈਠ ਕੇ ਫੇਰ ਅਗਾਹ ਕਰਾਂਗੇ ਤਿੰਨੇ ਜ਼ਰੂਰੀ ਹੈ ਵੀ 31 ਮੰਗਲ ਲਈ ਤਾਂ ਵੀ ਕੋਈ ਨਹੀਂ ਜੀ ਕੋਈ ਤਿੰਨੇ ਜ਼ਰੂਰੀ ਹੈ ਕਿਹੜੇ ਜੀ ਇਹਨਾਂ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ ਤਿੰਨਾ ਜੇ ਪੁੱਛਦੇ ਤੁਸੀਂ ਤਿੰਨਾ ਦਾ ਮੈਂ ਦੱਸਦਾ ਪਹਿਲਾਂ ਤਾਂ ਇਹ ਹੈਗਾ ਵੀ ਅੱਜ 10 ਤਰੀਕ ਨੂੰ ਦੀ ਰਿਹਾਈ ਹੋਵੇ ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਜਾ ਕੋਈ ਬੰਦੇ ਅਗਰੈਸਟ ਕੀਤੇ ਆ ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ ਕਿਸੇ ਵੀ ਕਲ ਦਾ ਨੁਕਸਾਨ ਹੋਇਆ ਕਿਸੇ ਕੈਰੇ ਦਾ ਨੁਕਸਾਨ ਹੋਇਆ ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਇਹ ਫਿਰ ਤਨ ਮੰਗਾ ਸੀ ਸਰਜੀਪ ਮੇਰੇ ਸੀ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲੈਗਟਿਵ ਹੋ ਗਿਆ ਸੀ ਸੇਰ ਅੱਜ ਵਾਲੀ ਮੀਟਿੰਗ ਦਾ ਮੈਂ ਕਰਦਾ ਮੈਂ ਕਰਦਾ ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਉਹ ਤਾਂ ਪਹਿਲੀ ਹੋ ਗਈ ਸੀ ਬਰਨਾਲੇ ਇੱਕ ਦਿਨ ਪਹਿਲਾਂ ਉਹ ਵੀ ਦੂਜੇ ਦਿਨ ਮੀਟਿੰਗ ਹੋਈ ਫਿਰ ਲੱਖਾ ਜੀ ਨਾਲ ਉੱਥੇ ਹੀ ਤਿੰਨ ਤਿੰਨ ਉੱਥੇ ਮੀਟਿੰਗ ਵੱਡੀ ਮੀਟਿੰਗ ਹੋਈ ਹੈ ਜੇ ਕਰਕੇ ਲੋਕਾਂ ਦੇ ਘਟ ਕੇ ਅੱਜ ਚੌਥੀ ਮੀਟਿੰਗ ਹੈ ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ ਮੈਂ ਆਉਜੇ ਪਰ ਪ੍ਰਸ਼ਾਸਨ ਅੱਜ ਭਰੋਸਾ ਚੰਗੇ ਮੇਰੀ ਗੱਲ ਮੈਂ ਕੁਝ ਨਹੀਂ ਕਹਣਾ ਚੰਗੇ ਨਤੀਜੇ ਨਿਕਲਣਗੇ ਚੰਗੇ ਸੋਚਿਆ ਜੇ ਉਹ ਚੰਗੇ ਹੀ ਹੋਊਗਾ ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਗਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ ਦੇ ਕੋਲ ਜੋ ਅੰਦਰ ਦਾ ਲੰਬੋਲਾ ਵੀ ਹੁੰਦੀ ਹੁੰਦੇ ਆ ਸਾਰਾ ਕੁਝ ਹੀ ਹੁੰਦਾ ਹੁੰਦਾ ਉਹ ਗਿਲਾ ਵੀ ਰੱਖਦੇ ਹੁੰਦੇ ਆ ਸਾਰਾ ਕੁਝ ਰੱਖਿਆ ਕਰਦੇ ਆ ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਲੈਣ ਦੇ ਜੇ ਨਾ ਮੰਨਈ ਫਿਰ ਅਸੀਂ ਕਿਹੜਾ ਮੱਕੀ ਦੀ ਗੁੱਡਣੀ ਜਿਸੇ ਕੰਮ ਤੇ ਆਉਂ ਅਸੀਂ ਕਿਤੇ ਨਾ ਆ ਸਾਰੇ ਖੜਿਆ ਹੋਏ ਜਿਸੇ ਕੰਮ ਤੇ ਆਸੀਂ ਜੀ ਪ੍ਰਸ਼ਾਸਨ ਨੇ ਤੇਰਾ ਨੂੰ ਉਧਰ ਵੀ ਸੰਘਰਸ਼ ਚੱਲਣ ਦੇ ਲਈ ਗੁਰਗਾਨੀ ਵਾਸੀ 16 ਨੂੰ ਬੰਦ ਵੀ ਕਰ ਰਹੇ ਆ ਮੇਰੀ ਗੱਲ ਸੁਣੋਗੇ 18 ਨੂੰ ਸਾਡੀ ਫੇਰ ਮੀਟਿੰਗ ਆ ਸਾਡੇ ਮੋਰਚੇ ਦੀ ਸੇ ਅਸੀਂ ਕਰਾ ਕਰੇ ਬੈਠੇ ਇਸ ਕੰਮ ਤੇ ਕੋਈ ਫਰਕ ਨਾ ਲੋਕ ਸਾਡੇ ਨਾਲ ਨੇ ਨੌਜਵਾਨ ਸਾਡੇ ਨਾਲ ਨੇ ਨੌਜਵਾਨੀ ਹੈ ਬੋਲੋ ਬੇਨਤੀ ਏਜੰਡੇ ਨਾ ਚਲਾਓ ਸ਼ਾ ਸ਼ਾ ਤੈ ਤਾਂ ਇਹ ਪੱਤਰਕਾਰੀ ਨਹੀਂ ਹੁੰਦੀ ਠੀਕ ਹੈ ਨਾ ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮੱਚ ਕੇ ਉਹ ਤਾਂ ਜੀ ਐ ਹੋ ਜੂਗਾ ਜੀ ਸ਼ੱਕੀ ਆ ਜੀ ਅਸੀਂ ਬੋਲੇ ਕੁਛ ਦਸ ਤੜੀ ਇੱਕੋ ਯਾਰ ਅਸੀਂ ਭੱਜ ਗਏ ਅਸੀਂ ਵੀ ਖੜੇ ਆ ਲੜਾਂਗੇ ਠੀਕ ਹੈ ਨਾ ਬਾਕੀ ਕੱਲਾ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਆ ਤਲਵਾਰੋਂ ਵੀ ਲੰਕੀ ਗਈ ਫਿਰ ਗੱਲ ਤਾਂ ਉੱਥੇ ਖੜੀ ਆ ਨਾ ਕਹਾ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ ਚ ਕਿਵੇਂ ਲਿਜਾਣੇ ਉੱਥੋਂ ਰੱਦ ਕਰਾਉਣੇ ਗੱਲ ਉੱਥੋਂ ਤਾਂ ਖੜੀ ਆ ਅਸੀਂ ਉੱਥੋਂ ਤਾਂ ਖੜੇ ਆ ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ ਕਿਹੜੇ ਕਿਹੜੇ ਅਧਿਕਾਰੀ ਪੁਲਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਡੀਆ ਕਿੱਥੇ ਦਾ ਐਸਐਸਪੀ ਬਰਹੰਦਾ ਐਸਪੀ ਬਰਹੰਦਾ ਭਾਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਤਨਹੋਲੇ ਹੀ ਪਰਚਾ ਹੋਇਆ ਸੀ ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ ਉਹਦੇ ਤੇ ਕੋਈ ਗੱਲਬਾਤ ਹੋਈ ਕੋਈ ਆ ਗੱਲ ਖਰਜ ਹੋਊ ਖਾਰਜ ਦੀ ਨਜ਼ਰ ਨਹੀਂ ਹੁੰਦਾ ਉਹਨਾਂ ਚੋਂ ਕੋਈ ਪਗੜਿਆ ਜੀ ਬਸ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ ਉਹ ਐਨੇ ਵੀ ਪਾਸੇ ਆ ਬਾਕੀ ਜਿਹੜਾ ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਆ ਵੀ ਜਿਹੜਾ ਇਹ ਜਆ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ ਸਰਜੀਤ ਕਿਵੇਂ ਪਹੁੰਚ ਗਿਆ ਲੱਖਾ ਕਿਵੇਂ ਪਹੁੰਚ ਗਿਆ ਬਾਕੀ ਨਹੀਂ ਪਹੁੰਚ ਸਕੇ ਇਹ ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਤਾਂ ਭਾਅ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਸੀ ਤਾਂ ਮੈਂ ਗਿਆ ਕਾਕਾ ਕੋਰਡ ਆ ਗਿਆ ਲੱਖਾ ਗਿਆ ਉੱਤਰ ਆਪਣਾ ਜਸਵਿੰਦਰ ਲੋਂਗੋਵਾਲ ਗਿਆ ਮਤਲਬ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ ਪਾਸੇ-ਆਸੇ ਦੀ ਹੋ ਕੇ ਜਾਵੜਿਆ ਫਿਰ ਉਹਨੂੰ ਆਏ ਨਾ ਤਣ ਬੜਾਉਣਾ ਵੀ ਸਰਕਾਰ ਨਾਲ ਮਿਲਿਆ ਹੋਇਆ ਉਹ ਸੋ ਇਹ ਜੇ ਮੈਨੂੰ ਲੱਗਦਾ ਵੀ ਜੇ ਮੀਡੀਆ ਚ ਚੰਦਾ ਹੈ ਉਹਦਾ ਨੁਕਸਾਨ ਹੁੰਦਾ ਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ ਸਾਡੀ ਬੇਨਤੀ ਹੈ ਵੀ ਅੱਲਾ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈ ਅੱਜ ਸ਼ਾਮ ਨੂੰ 12 ਵਜੇ ਤੱਕ ਨੂੰ ਦੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਕਰ ਦੂਗੀ ਜੇ 12 ਵਜੇ ਨੂੰ ਰਿਹਾਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ ਜੇ ਰਾਤ ਦੇ 12 ਵਜੇ ਤੱਕ ਆਈ ਨਹੀਂ ਹਲਦੀ ਫਿਰ ਸਮਝਾਉਂਦੇ ਤੂੰ ਭਾਜ